ਜਿਵੇਂ ਸੁਭਾਂਤ ਚ ਤਫਤੀਸ਼ ਕਰਮਚਾਰਕ ਸਕੂਲ ਚ ਆਏ ਆ ਬੱਚੇ ਨੇ ਕਿਹਾ ਸਕੂਲ ਦੇ ਗਾਰਡ ਦੇ ਮੁੰਡੇ ਨਾਲ ਬਸਾਈ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨੇ ਇਸ ਕ੍ਰਿਮਨਲ ਸੌਲਟ ਤੋਂ ਅਪੀਲ ਹੋਣ ਨੂੰ। ਮੇਰਾ ਬੇਟਾ ਪੜਦਾ ਅਰਵਿੰਦੋ ਸਕੂਲ ਜਿਹੜਾ ਬੱਸ ਸੈਂਡ ਲੱਗਿਆ ਜੀ। ਹਾਂ। ਤੇ ਉਹਨੇ ਕੱਲ ਕੰਪਲੀਟ ਕੀਤੀ ਮੇਰੇ ਪੇਟ ਚੋਰ। ਮੇਰਾ ਨਾਮ ਕੋਲਦੀ ਹੈ। ਕੋਲਦੀ ਜਿੱਥੇ ਕਿਉਂ ਮੌਜੂਦ ਕੀ ਕਰਨ ਰਜਿੰਦਰਾ ਜੀ ਚਾਹਣ ਦਾ। ਇਹ 2-4 ਦਿਨਾਂ ਤੋਂ ਬੇਟਾ ਕਹਿ ਰਿਹਾ ਸੀ ਕਿ ਮੇਰੇ ਪੇਟ ਦੀ ਦਰਦ ਹੈ। ਦਰਦ ਹੋ ਰਿਹਾ। ਤਾਂ ਕੱਲ ਰਾਤ ਕਹਿੰਦਾ ਜੀ ਮੇਰੇ ਵਹਿਸ਼ ਨੂੰ ਕਹਿੰਦਾ ਕਿ ਉਹ ਮੇਰੀ ਪੋਟੀ ਵਾਲਾ ਜਿਹੜਾ ਦਰਦ ਹੋ ਰਿਹਾ। ਹਮਮ। ਸਰੇ ਨਰਸਿੰਗ ਹਾਊਸ ਜਾ ਕਰਿਆ ਛੋਟੇ ਡਾਕਟਰ ਉਹ ਕਹਿੰਦੇ ਜੀ ਇਹਨਾਂ ਨਾਲ ਗਲਤ ਹੋਇਆ ਹੋਇਆ ਹੈ। ਹਸਪਤਾਲ ਚੈੱਕ ਕਰਾਓ ਜਾ ਕੇ ਜੀ। ਤਾਂ ਉਹ ਆ ਕੇ ਚੈੱਕ ਕਰਾਇਆ ਪੁਸ਼ਟੀ ਕਰਾਈ ਪੁਸ਼ਟੀ ਤੋਂ ਥੋੜਾ ਆ ਗਿਆ ਜੀ। ਇਹ ਇੱਥੇ ਰਜਿੰਦਰ ਦਾ ਦਾਖਲ ਕਰਾਇਆ ਬੱਚੇ ਦਾ ਕੋਈ ਤੁਹਾਡੀ ਗੱਲਬਾਤ ਹੋਈ ਕੀ ਕਿਹਾ ਬੱਚੇ ਨੇ ਬੱਚੇ ਬੱਚੇ ਨੇ ਦੱਸਿਆ ਕਿ ਸਕੂਲ 'ਚ ਇੱਕ ਅੰਕਲ ਸੀ ਜਿਹੜੇ ਉਹਨੂੰ ਚਾੜ੍ਹ ਤੇ ਲੈ ਗਏ ਸੀ ਕਮਰੇ 'ਚ ਜੀ ਉੱਥੇ ਚਾਕਲੇਟ ਦਾ ਉਹਦੇ ਆ ਹੀ ਪਰ ਉਹ ਗਲਤ ਕੰਮ ਕਰ ਰਹੀ ਕਿਹੜੇ ਸਕੂਲ 'ਚ ਪਰਦਾ ਅਰਵਿੰਦੋਸ ਸਕੂਲ ਜੀ ਤੇ ਕਿੱਥੇ ਉੱਥੇ ਕੋਈ ਜਿਸ ਬੰਦੇ ਦਾ ਨਾਮ ਲੈ ਰਿਹਾ ਉਹ ਕੀ ਕੰਮ ਕਰਦਾ ਕੋਈ ਪਤਾ ਹੈ ਕੋਈ ਜਾਣਕਾਰੀ ਨਹੀਂ ਪਤਾ ਨਹੀਂ ਬਤਾਈ ਕਿ ਕੌਣ ਸੀ ਅੰਕਲ ਨਾ ਜੀ ਕਿੰਨ੍ਹਾ ਕਲਾਸ ਦਾ ਬੱਚਾ ਕਿੰਨੀ ਉਮਰ ਹੈ ਜੀ ਐਲ ਕੇ ਜੀ ਕਲਾਸ ਦਾ ਬੱਚਾ ਹੀ 5 ਸਾਲ ਦਾ ਜੀ ਅੱਛਾ ਹੋਰ ਬੱਚੇ ਨੇ ਕੀ ਦੱਸਿਆ ਜੀ ਹਾਂ ਜੀ ਹੋਰ ਕੀ ਹੋਰ ਇਸ ਤੋਂ ਜ਼ਿਆਦਾ ਕੁਝ ਨਹੀਂ ਦੱਸਿਆ ਨੇ ਕੋਈ ਬੱਚੇ ਸ਼ਿਕਾਇਤ ਹੋਏ ਨਹੀਂ ਇਸ ਪਾਸੇ ਹੋਰ ਲੋਕੜੀਆਂ ਦਾ ਖਰੇ ਜੀ ਕਿਵੇਂ ਦੱਸੋ ਇਹ ਗੱਲ ਨਾ ਕੀ ਦੱਸਿਆ ਬੱਚੇ ਨੇ ਬੱਚੇ ਨੇ ਕੀ ਦੱਸਿਆ ਤੁਹਾਨੂੰ ਪੂਰਾ ਉਹ ਕਹਿੰਦੇ ਦੋ ਦੋ ਲੜਕੀਆਂ ਲੜਕੀਆਂ ਹੋ ਰਹੇ ਜਿਹੜੇ ਨਾਲ ਪੜਦੀਆਂ ਹਾਂ ਉਹਨਾਂ ਨਾਲ ਵੀ ਕਰਿਆ ਕਹਿੰਦੇ ਜੀ ਅੱਛਾ ਹਾਂ ਜੀ ਤੇ ਇਹ ਉਹ ਅੰਕਲ ਦੇ ਬਾਰੇ ਦੱਸਿਆ ਕਿ ਕੌਣ ਸੀ ਉੱਥੇ ਸਕੂਲ ਨਾ ਜੀ ਉਹ ਕਹਿੰਦੇ ਸ਼ਕਲ ਤੋਂ ਪਛਾਣ ਲਾਂਗਾ ਜੀ ਤੇ ਹੁਣ ਤੁਸੀਂ ਕੋਈ ਕੰਪਲੇਂਟ ਵਗੈਰਾ ਕੀਤੀ ਹੈ ਜਾਂ ਤੁਸੀਂ ਸਕੂਲ ਦੇ ਵਿੱਚ ਸੰਪਰਕ ਕੀਤਾ ਹੈ ਕੀ ਕੀਤਾ ਹਾਲੇ ਸਕੂਲ 'ਚ ਸੰਪਰਕ ਨਹੀਂ ਕੀਤਾ ਜੀ ਹਾਂ ਕੋਈ ਕੰਪੁਲਿਸ ਕੰਪਲੇਂਟ ਵਗੈਰਾ ਹਾਲੇ ਹੋਰੇ ਹਾਂਜੀ ਮੋ ਜੀ ਹਾਂ ਜੀ ਕੋਈ ਆਈਪੀ ਪੁਲਿਸ ਤੇ ਹੁਣ ਤੱਕ ਹਾਲੇ ਨਹੀਂ ਆਈ ਬੱਚੇ ਨੇ ਕੋਈ ਦੱਸਿਆ ਤੁਹਾਨੂੰ ਕਿ ਕਿੰਨੇ ਸਮੇਂ ਤੋਂ ਇਹ ਹੋ ਰਿਹਾ ਸੀ ਉਹਦੇ ਨਾਲ ਜਾਂ ਕਿੰਨੇ ਸਮੇਂ ਨਾ ਜੀ ਉਹਨੇ ਇਹ ਨਹੀਂ ਦੱਸਿਆ ਕਿ ਕਿੰਨੇ ਟਾਈਮ ਤੋਂ ਹੋ ਰਹੀ ਹੈ ਅੱਛਾ ਪੂਲ ਪ੍ਰਬੰਧ ਕਰਨ ਨਾਲ ਗੱਲ ਕੀਤੀ ਤੁਸੀਂ ਇਸ ਬਾਰੇ ਹਲੇ ਹਲੇ ਨਾ ਆਈ ਪਹਿਲਾਂ ਤਾਂ ਉਹਰੀ ਚੈੱਕ ਕਰਾਈ ਆਗੇ ਅੱਛਾ ਅੱਜ ਬਤਾ ਲੱਗਿਆ ਤੁਹਾਨੂੰ ਹਾਂ ਜੀ ਛਟਨਾ ਕਿੰਨੀ ਦਿਨ ਪਹਿਲੀ ਹੈ ਕੱਲ ਦੀ ਹੈ ਜੀ ਕੱਲ ਦੀ ਹੈ ਜੀ ਕੱਲ ਦੀ ਛਟਨਾ ਹਾਂ ਜੀ ਕੀ ਕਾਰਵਾਈ ਕੀ ਮੰਗ ਕਰਦੇ ਹੋ ਤੁਸੀਂ ਆਪਾਂ ਅਸੀਂ ਇਹਦਾ ਮੰਗਦੇ ਹਾਂ ਸਾਹਿਬ ਜੀ ਕਿ ਅੱਗੇ ਨੂੰ ਕਿਸੇ ਹੋਰ ਬੱਚੇ ਨਾਲ ਨਾ ਹੋਵੇ ਇਹ ਇਹ ਜੀ ਜੀ ਤੁਹਾਡਾ ਮੇਰਾ ਨਾਮ ਗੁਰਿੰਦਰ ਸਿੰਘ ਆਜੀ ਸਾਫੀ ਪਾਰਟੀ ਤੋਂ ਗੁਰਿੰਦਰ ਜੀ ਕੀ ਹੋਇਆ ਇਹਨਾਂ ਦੇ ਬੱਚੇ ਦੇ ਨਾਲ ਇਹ ਮੇਰੇ ਜਾਣਕਾਰ ਨੇ ਇਹਨਾਂ ਦਾ ਬੇਟਾ ਇਹ ਉਹਦਾ ਤਾਇਆ ਜੀ ਨੇ ਇਹਨਾਂ ਦਾ ਬੇਟਾ ਪੜਦਾ ਅਰਵਿੰਦੋ ਸਕੂਲ ਜਿਹੜਾ ਬੱਸ ਸੈਂਡ ਲੱਗ ਗਿਆ ਜੀ ਹਾਂ ਤੇ ਉਹਨੇ ਕੱਲ ਕੰਪਲੀਟ ਕੀਤੀ ਮੇਰੇ ਪੇਟ 'ਚ ਔਰ ਬੈਕ 'ਚ ਦਰਦ ਹੋ ਰਿਹਾ ਹੈ ਜੋ ਇਹਨਾਂ ਨੇ ਸਾਰਿਆ ਕਿਵੇਂ ਕਰਕੇ ਕੱਟ ਲਈ ਇਸ ਵੇਰੇ ਨਾਲ ਦੇ ਕੋਈ ਨਰਸਿੰਗ ਹੋਮ ਉੱਥੇ ਲੈ ਕੇ ਗਏ ਲਿਜਾਂਤ ਬਾਅਦ ਜਦੋਂ ਚੈੱਕ ਕੀਤਾ ਵੀ ਉਹਦੇ ਨਾਲ ਕੋਈ ਪ੍ਰੋਬਲਮ ਨਹੀਂ ਡਾਕਟਰ ਨੇ ਕਰਨਾ ਇਹਨੂੰ ਜਿੰਦਰਾ ਹਸਪੀਟਲ ਹੈ ਜੋ ਅਸਨਰ ਦੇ ਜਿੰਦਰਾ ਹਸਪਤਾਲ ਲਿਆਏ ਔਰੇ ਡਾਕਟਰ ਨੇ ਚੈੱਕ ਅਪ ਕੀਤਾ ਤੇ ਫੇਰ ਵੀ ਇਹਨਾਂ ਕੋਈ ਸ਼ਰੀਰਕ ਸ਼ੋਸ਼ਨ ਹੋਇਆ ਸਾਨੇ ਬੱਚੇ ਨੂੰ ਪੁੱਛਿਆ ਵੀ ਕੀ ਹੋਇਆ बच्चा कहंदा ਵੀ ਮੇਰਾ ਰਵਿੰਦੋ ਸਕੂਲ ਹੈ ਯੂ ਐਲ ਕੇ ਜੀ ਚ ਪੜਦਾ ਹੋ ਤੇ ਕੋਈ ਬੰਦਾ ਯੂ ਉਥੇ ਸਰ ਹੈ ਕੋਣ ਹੈ ਕੁਲੀ ਹੈ ਪੀ ਐ ਹੈ ਕੋਈ ਹੈ ਨਾ এমਪਲੋਇਆ ਕਲਰਕ ਹੈ ਕੋਈ ਵੀ ਸਾਨੂੰ ਨਹੀਂ ਪਤਾ ਜੀ ਕਿੰਨਾ ਮੈਂ ਪਛਾਨ ਲਾਂਗਾ ਉਹ ਮੈਨੂੰ ਕੋ ਰੂਮ ਚ ਲੈ ਗਿਆ ਹੌਸਟਲ ਵਾਲੇ ਹੌਸਟਲ ਰੂਮ ਚ ਲੈ ਜਾਣ ਤੋਂ ਬਾਅਦ ਉਹਨੇ ਮੈਨੂੰ ਪੂਰਾ ਪੇਨ ਕੀਤਾ ਠੀਕ ਆ ਪੂਰਾ ਨੇ ਮੇ ਨਾਲ ਮਾਰਿਆ ਵੀ ਚਾਕਲੇਟ ਵੀ ਦਿੱਤੀ ਕਿਨਾਂ ਫਿਰ ਉਹ ਮੇਰੇ ਪੇਟ ਰਹਿਣ ਲੱਗ ਗਿਆ ਮੈਂ ਘਰ ਆ ਕੇ ਦੱਸਿਆ ਨਹੀਂ ਮੈਂ ਡਰ ਗਿਆ ਫਿਰ ਮੈਂ ਸ਼ਾਮ ਨੂੰ ਦੱਸਿਆ ਮੇਰੇ ਘਰ ਦੇ ਹਸਪਤਾਲ ਲਗੇ ਫਿਰ ਮੈਂ ਹਸਪਤਾਲ ਆ ਕੇ ਉਹਰੇ ਦੱਸਦੇ ਨਹੀਂ ਇਹ ਦੱਸਿਆ ਕਿ ਕਿੰਨੇ ਕੁ ਸਮੇਂ ਤੋਂ ਉਹਦੇ ਨਾਲ ਬੁਰਿਆ ਸੀ ਜਾਂ ਕੋਈ ਹੋਰ ਵੀ ਲੋਕ ਸੀ ਇਹ ਤਾਂ ਨਹੀਂ ਦੱਸਿਆ ਬੱਚਾ ਬਹੁਤ ਡਰਿਆ ਹੋਇਆ ਸੀ ਪਹਿਲੀ ਗੱਲ ਤਾਂ ਬਹੁਤ ਡਰਿਆ ਹੋਇਆ ਉਹ ਮੇਰੇ ਸਾਹਮਣੇ ਤੇ ਕਿਨਾਂ ਦਾ ਪਰਿਵਾਰ ਤੋਂ ਕੋਈ ਮੈਡਮ ਸੀ ਉਹਨਾਂ ਨੇ ਦੱਸਿਆ ਜੀ ਮਾਰਾ ਵੀ ਹੈ ਜੋ ਉਹਨੇ ਉਹ ਵੀ ਚਾਇਆ ਜੀ ਸੈਕੂਅਲ ਹਰਾਸ਼ਮੈਂਟ ਰਿਪੋਰਟ ਦੇ ਵਿੱਚ ਐਸਆਈਏ ਜੀ ਹਾਂਜੀ ਆਈਏ ਕੋਈ ਹੋਰ ਬੱਚੇ ਵੀ ਸ਼ਿਕਾਰ ਹੋਏ ਨੇ ਇਸ ਚੇ ਦਾ ਹਾਂਜੀ ਕੋਈ ਹੋਰ ਬੱਚੇ ਵੀ ਬੱਚੇ ਉਹ ਛੋਟਾ ਬੱਚਾ ਕਹਿੰਦਾ ਹੈ ਕਹਿੰਦਾ ਦੋ ਕੁੜੀਆਂ ਹੋਰ ਨੇ ਦੋ ਕੁੜੀਆਂ ਹੋਰ ਨੇ ਬਾਕੀ ਫਿਲਹਾਲ ਇਹ ਨਾਲ ਦਾ ਕਨਫਰਮ ਹੈ ਜੀ ਐਮਐਲਆਰ ਕਟਗੀ ਰਿਪੋਰਟ ਹੋ ਚੁੱਕੀ ਹੈ ਜੀ ਜੀ ਮੈਡੀਕਲ ਹੋ ਚੁੱਕਿਆ ਹੈ ਦਾ ਦਾਖਲਾ ਹੈ ਬੱਚਾ ਅੰਦਰ ਤੇ ਰਿਕੁਐਸਟ ਹੈ ਵੀ ਸਾਰੇ ਨਾਲ ਚਲੋ ਵਿਆਪਰੇ ਸਾਫ ਦੋਣ ਇਹਨਾਂ ਨੂੰ ਕੋਈ ਪੁਲਿਸ ਨੂੰ ਕੰਪਲੇਟ ਹੋ ਗਈ ਹੈ ਤਾਂ ਹਾਂ ਪੁਲਿਸ ਕੰਪਲੀਟ ਹੋ ਗਈ ਕੰਪਲੀਟ ਆਈ ਹੈ ਜੀ आगे पुलिस वाले को पुलिस वाले तक तकता आई नहीं जी कितनी देर हो गई रिपोर्ट पे घंटा ख हो गया घंटा घंटा जड़े घंटा हो गया कोई फोन कॉल आ गया तो पुलिस का कुछ भी नहीं आया जी विजेंद्र हॉस्पिटल से आइटम बैठो बच्चे के पेरेंट्स ने एडमिट कराया बच्चे ने पेट से दर्द की शिकायत की शिकायत की ਬੱਚੇ ਨੇ ਕਿਹਾ ਸਕੂਲ ਦੇ ਗਾਰਡ ਨੇ ਮੇਰੇ ਨਾਲ ਬਦਸਲਮੀ ਕਰਨ ਦੀ ਕੋਸ਼ਿਸ਼ ਕੀਤੀ ਤੇ ਮੇਰੇ ਤੇ ਕ੍ਰਿਮੀਨਲ ਸੌਲਟ ਕਰ ਫਿਜ਼ੀਕਲ ਸੌਲਟ ਕਰਨ ਦੀ ਕੋਸ਼ਿਸ਼ ਕੀਤੀ ਜਿਸ ਵਾਂਗ ਵਿੱਚ ਸਾਰੇ ਟੈਕਨੀਕਲ ਪਰਫੈਕਟ ਹੋ ਤੇ ਹੋਮ ਇੰਟੈਲੀਜੈਂਸ ਨਾਲ ਤਫ਼ੀਸ਼ ਕੀਤੀ ਜਾ ਰਹੀ ਹੈ ਉਹ ਕਿਹੜਾ ਹੈ ਸਰ ਕਿਹੜੇ ਕੰਬੀ ਵੱਲ ਇਹ ਸਕੂਲ ਹੈ ਬੰਦੋ ਸਕੂਲ ਹੈ ਬਸ ਪੁਰਾਣੇ ਬੱਸ ਸਟੈਂਡ ਕੋਲੇ ਉੱਥੇ ਹੁਣ ਤਫ਼ੀਸ਼ ਕੀਤੀ ਜਾ ਰਹੀ ਹੈ ਸਰ ਤਫ਼ੀਸ਼ ਸਰ ਪ੍ਰਵਾਹ ਨਾਲ ਇਹ ਵੀ ਗੱਲ ਕਹੀ ਗਈ ਹੈ ਕਿ ਸਾਰੇ ਸੀਸੀਟੀਵੀ ਕੈਮਰੇਸ਼ਨ ਗਾਏ ਜਾ ਰਹੇ ਨੇ ਸਾਰੇ ਸਰ ਬੱਚੇ ਨੇ ਇਹ ਵੀ ਗੱਲ ਕਹੀ ਹੈ ਕਿ ਹੋਰ ਵੀ ਬੱਚਿਆਂ ਦੇ ਨਾਲ ਐਸਾ ਦੀ ਨਹੀਂ ਕੁਈ ਕੋਈ ਦੋ ਕੋਈ ਦਫਚਨਸ਼ਰ ਹੋਈ ਗੱਲ ਸਹੀ ਹੈ ਜਿੰਨਾ ਤੁਹਾਨੂੰ ਦੱਸਿਆ ਦੁਬਾਰਾ ਜੇ ਤਸਦੀਕ ਬਾਕੀ ਚੱਲ ਰਹੀ ਹੈ ਕਿ 10 75 ਬੱਚਾ ਸਾਫ ਨਹੀਂ ਸੀ ਤੇ ਜੀ ਬਦਲ ਗਿਆ ਵੀ ਗਾਰਡ ਹੈ ਬੱਚੇ ਨੇ ਜੋ ਬੱਚੇ ਤੇ ਦਸਣ ਬਤਾਵੇਗਾ ਵੀ ਗਾਰਡ ਨੇ ਜੋ ਬੱਚੇ ਨੂੰ ਵਗੈਰਾ ਕਿੰਨੇ ਸਾਲ ਤੋਂ ਇੱਥੇ ਸੇਵਾ ਨਹੀਂ ਆ ਰਹੀ ਬੱਚਾ ਐਲ ਕੇਜੀ ਕਲਾਸ ਦਾ ਗਾਰਡ ਦਾ ਤਾਂ ਹਜੇ ਕਲੀਅਰ ਹੋਣਾ ਬਾਕੀ ਨੂੰ ਤਾਂ ਸਿੱਧੇ ਫੋਟੋ ਜਿੱਤੇ ਹੋਰ ਸਾਡੀ ਦਾ ਸਾਲ ਤੋਂ ਇੱਕ ਵਾਰ ਇਹ ਕਿਤੇ ਆ ਪੈਦਾ ਨਹੀਂ कल ग्यारह बजे तक बच्चे ने कॉलेज टाइम दसे बाकी तो लास्ट सेक्सुअल सॉल्व है या फिजिकल मेडिकल बैलेंस है तो जरी ये मेडिकल एग्जामिनेशन का क्लियर होना भी किसी का है जो सेक्सुअल सॉल्व है बाकी किसी का पीस